SYL ਨਹਿਰ ਆਉਂਦੀ ਆ, ਉਹਦੇ ਵਿੱਚ ਗੰਦਾ ਪਾਣੀ ਖੜ੍ਹਾ ਹੈ।
ਪ੍ਰਧਾਨ ਜੀ ਦੀ ਮੀਟਿੰਗ ਦੀ ਕੁਦਰਤੀਓਂ ਡੱਲੇਵਾਲ ਸਾਹਿਬ ਦੀ ਭਗਵੰਤ ਮਾਨ ਨਾਲ, ਉਹ ਫਾਈਲ ਭਗਵੰਤ ਮਾਨ ਦੇ ਟੇਬਲ ਤੱਕ ਪਹੁੰਚ ਗਈ।
ਪਰ ਕਾਰਵਾਈ ਕੋਈ ਨਹੀਂ ਕਰ ਰਿਹਾ।
ਸਿਆਸੀ ਲੀਡਰ ਨੇ ਕਿਸੇ ਨੇ ਕੁਝ ਨਹੀਂ ਕਰਨਾ ਹੈਗਾ, ਲੋਕਾਂ ਨੂੰ ਆਪਣਾ ਕਾਰਜ ਆਪਣੇ ਹੱਥੀਂ ਸਵਾਰਨਾ ਪੈਣਾ। ਰੁਪਿੰਦਰ ਸਿੰਘ ਜੀ ਹੈਪੀ, ਉਹ ਜਾ ਕੇ ਉੱਥੇ ਵੋਟਾਂ ਦੇ ਪਹਿਲਾਂ Video ਬਣਾ ਬਣਾ ਕੇ ਪਾਉਂਦੇ ਹੁੰਦੇ ਤੇ ਕਹਿੰਦੇ ਜੀ ਇਹ ਜਿਹੜਾ ਪਾਣੀ ਦਾ ਮਸਲਾ ਹੈ ਇਹ ਪਹਿਲੇ ਆਧਾਰ 'ਤੇ ਹੱਲ ਕਰੂੰਗਾ। ਜਦ ਇਹ MLA ਬਣ ਗਏ, ਇਹਨਾਂ ਕੋਲ ਲੋਕ ਆਏ, ਆ ਕੇ ਲੋਕਾਂ ਨੇ ਕਿਹਾ ਵੀ MLA ਸਾਹਿਬ ਸਾਡਾ ਆਹ ਪਾਣੀ ਹੈ ਜਿਹੜਾ ਤੁਸੀਂ ਕਿਹਾ ਤਾਂ ਆ ਕੇ ਸਾਡੇ ਕੋਲ ਵਾਅਦਾ ਕਰਿਆ ਤਾਂ ਵੀ ਇਹਨੂੰ ਹੱਲ ਕਰਾਓ, ਉਹ ਟਾਲ ਮਟੋਲ ਉਹਨਾਂ ਨੇ ਕੀਤੀ। ਸਰਦਾਰ ਮੇਹਰ ਸਿੰਘ ਜੀ ਥੇੜੀ, ਇਹ ਮਾਮਲਾ ਉਹਨਾਂ ਕੋਲ ਤਾਂ ਉਹਨਾਂ ਨੇ ਕਈ ਗੱਲਾਂ ਲੋਕਾਂ ਨੂੰ ਕਿਹਾ ਵੀ ਆਓ ਆਪਾਂ ਇਹ ਮਸਲਾ ਹੱਲ ਕਰੀਏ। ਹੁਣ ਪਾਣੀ ਨੇ ਜਾਂ ਭਰ ਗਈ ਨਹਿਰ, ਪਿਛਲੀ ਵਾਰ ਪਿਛਲੇ ਸਾਲ ਟੁੱਟੀ ਹੈ ਜੀ, ਟੁੱਟ ਕੇ ਕਿਸਾਨਾਂ ਦੀਆਂ ਫਸਲਾਂ ਕਿੰਨੀਆਂ ਖਰਾਬ ਹੋਈਆਂ, ਤਿੰਨ ਤਿੰਨ ਗੱਲਾਂ ਵਾਰੀ ਝੋਨਾ ਲੱਗਿਆ।
ਫਸਲ ਖਰਾਬ ਹੋ ਜਾਣੀ ਹੈ, ਜਿਹੜੀ ਖੇਤੀਯੋਗ ਜ਼ਮੀਨ ਹੈ ਉਹ ਬੰਜਰ ਹੋ ਜਾਣੀ ਹੈ ਇੱਕ ਤਰੀਕੇ ਨਾਲ, ਉਹਨੂੰ ਕੈਂਸਰ ਵਰਗੀ ਬਿਮਾਰੀ ਲੱਗ ਸਕਦੀ ਹੈ, ਕਿਉਂਕਿ ਪਾਣੀ ਗੰਦਾ ਹੀ ਇੰਨਾ ਹੈ, ਕਿੰਨੇ ਸਾਲਾਂ ਤੋਂ ਉਹ ਖੜ੍ਹਾ ਹੈ, ਖੜ੍ਹਾ ਪਾਣੀ ਬਦਬੂਦਾਰ ਹੋਇਆ ਵਾ।
ਹੁਣ ਵੋਟਾਂ ਆਪਣੀਆਂ ਆਈਆਂ ਤੀਆਂ, MP ਦੀਆਂ ਵੋਟਾਂ ਆਈਆਂ ਤੀਆਂ, ਜਿੰਨੇ ਵੀ MP ਦੇ ਸਾਡੇ, ਚਾਹੇ ਕਾਂਗਰਸ ਦਾ ਚਾਹੇ ਅਕਾਲੀਆਂ ਦਾ, ਤਾਂ ਕਿਸੇ ਵੀ ਪਾਰਟੀ ਦਾ ਜਾਂ ਝਾੜੂ ਵਾਲਿਆਂ ਦਾ, ਤਾਂ ਸਾਰਿਆਂ ਨੇ ਕਿਹਾ ਸੀ ਪਹਿਲ ਆਧਾਰ 'ਤੇ ਮਸਲਾ ਹੱਲ ਕਰੂੰਗੇ।
ਖਰੜ ਇਲਾਕੇ 'ਚੋਂ ਟੱਚ ਹੁੰਦਾ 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 ਅੱਗੇ ਫੈਕਟਰੀ ਏਰੀਏ 'ਚੋਂ ਆਉਂਦਾ ਆਉਂਦਾ ਸਰਹੰਦ ਤੱਕ ਇਹ ਮਾਰ ਪਾਉਂਦਾ। ਕੀ ਗੱਲ ਕੈਬਨਿਟ ਮੰਤਰੀ ਸੁੱਤੀ ਪਈ ਹੈ?
ਇੱਕ ਉਹਨਾਂ ਕੋਲ ਵੀ ਲੈਟਰ ਫਾਈਲ ਲੈ ਗਈਆਂ ਬਣਾ ਕੇ ਪਾਣੀ ਬਾਰੇ, ਉਹ ਪਤਾ ਜਦ ਫਾਈਲ ਉਹਨਾਂ ਕੋਲ ਲੈ ਗਈਆਂ, ਉਹ ਕਹਿੰਦੀ ਹਾਂ ਮੈਂ ਇਹੀ ਤੁਹਾਡਾ ਮਸਲਾ ਪਹਿਲੇ ਆਧਾਰ 'ਤੇ ਹੱਲ ਕਰੂੰਗੇ। ਗੱਲਾਂ ਨਹੀਂ ਸਾਰੀਆਂ, ਜਿੰਨਾ ਇਹਨਾਂ ਗੱਲਾਂ ਦਾ ਕੜਾਹ ਇਹਨਾਂ ਕੋਲ ਹੋਰ ਕੁਛ ਨਹੀਂ ਹੈਗਾ। ਸਾਰਾ ਮਸਲਾ ਵੋਟਾਂ ਰਾਜਨੀਤੀ ਦਾ, ਇਹ ਵੀ ਰਾਜਨੀਤੀ ਖੇਡੀ ਜਾਂਦੀ ਹੈ। ਸਾਡੇ ਭੋਲੇ ਭਾਲੇ ਲੋਕ ਹੈ, ਇਹਨਾਂ ਗੱਲਾਂ ਦਾ ਉਹਨਾਂ ਨੂੰ ਪਤਾ ਨਹੀਂ ਹੈਗਾ ਵਿਚਾਰਿਆਂ ਨੂੰ।
ਫਿਰ ਹੁਣ ਆਪਾਂ ਯਕੀਨ ਕਿਹਤੇ ਕਰੀਏ ਵੀ ਲੋਕਾਂ ਦਾ ਭਵਿੱਖ ਕਿਹਦੇ ਹੱਥ ਵਿੱਚ ਕਿਹਦੇ ਹੈ? ਨਹੀਂ, ਰਾਜਨੀਤੀ ਜਦੋਂ ਵੋਟਾਂ ਸੀਗੀਆਂ MP ਸਾਹਿਬ ਦੀਆਂ, MP ਦੀਆਂ, ਤਾਂ ਗੇਜਾ ਰਾਮ ਜੀ ਬੜੇ ਉੱਥੇ ਖੜ੍ਹ ਖੜ੍ਹ ਕੇ Video ਬਣਾਉਂਦੇ ਸੀ ਵੀ ਅਸੀਂ ਇਹਦਾ ਹੱਲ ਕਰਾਂਗੇ। ਕੋਈ ਲੱਗਦਾ ਵੀ ਹੱਲ ਹੋ ਜਾਊਗਾ ਉਹਦਾ?
ਸਰਕਾਰ ਤਾਂ ਉਹਨਾਂ ਦੀ ਬਣੀ ਹੋਈ ਜੀ, ਮੋਦੀ ਜੀ ਤੀਜੀ ਗੱਲ ਪ੍ਰਧਾਨ ਮੰਤਰੀ ਬਣ ਗਏ, ਗੇਜਾ ਰਾਮ ਜੀ ਦੇ ਉੱਪਰ ਤੱਕ ਹੈਗਾ ਇਹਨਾਂ ਦਾ ਹੱਥ, ਪਹੁੰਚ ਹੈਗੀ ਆ, ਬਹੁਤ ਪਹੁੰਚ ਹੈ ਇਹਨਾਂ ਦੀ ਉੱਪਰ ਤੱਕ, ਇਹ ਕਰਾ ਸਕਦੇ ਆ। ਪਾਣੀ ਤਾਂ ਜੀ ਹੁਣ ਥੋੜ੍ਹਾ ਨਹੀਂ ਆਉਣਾ ਹੈਗਾ, 5-5 ਫੁੱਟ ਪਾਣੀ ਆ ਜਿਹੜਾ, 5-5 ਫੁੱਟ ਪਾਣੀ ਖੜ੍ਹਾ ਹੋਣਾ।
ਸਤਿ ਸ਼੍ਰੀ ਅਕਾਲ, Rozana Times ਦੇਖਣ ਵਾਲੇ ਸਾਰੇ ਸੱਜਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪਰਮਵੀਰ ਸਿੰਘ। ਅੱਜ ਸਾਡੇ ਨਾਲ ਕਿਸਾਨ ਯੂਨੀਅਨ ਦੇ ਪ੍ਰਧਾਨ ਗੁਰਦੀਪ ਸਿੰਘ ਕੋਟਲਾ ਜੀ ਜੁੜੇ ਨੇ, ਜਿਹੜੇ ਸਿੱਧੂਪੁਰ ਯੂਨੀਅਨ ਦੇ ਪ੍ਰਧਾਨ ਨੇ। ਇੱਕ ਵੱਖਰਾ ਵਿਸ਼ਾ ਲੈ ਕੇ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। SYL ਜਿਹੜਾ ਮੁੱਦਾ ਹੈ ਉਹ ਬੜਾ ਗੰਭੀਰ ਬਣਿਆ ਹੋਇਆ ਹੈ। SYL ਨਹਿਰ ਟੁੱਟਣ ਦੇ ਕਿਨਾਰੇ ਖੜ੍ਹੀ ਹੈ। ਜੇ ਇੱਕ ਵੀ ਮੀਂਹ ਹੋਰ ਪੈ ਗਿਆ ਤਾਂ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਬੁਰਾ ਹਾਲ ਹੋ ਜਾਵੇਗਾ ਅਤੇ ਇਸ ਬਾਰੇ ਅਸੀਂ ਜਾਣਕਾਰੀ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ SYL ਨਹਿਰ ਹੈ ਉਹ ਟੁੱਟਣ ਦੇ ਕਿਨਾਰੇ ਖੜ੍ਹੀ ਹੈ ਆਪਣੇ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ। SYL ਨਹਿਰ ਆਉਂਦੀ ਆ, ਉਹਦੇ ਵਿੱਚ ਗੰਦਾ ਪਾਣੀ ਖੜ੍ਹਾ ਹੈ।
ਜਿਹੜਾ ਕਿ ਖਰੜ ਮੋਹਾਲੀ ਦੇ ਇਲਾਕਿਆਂ 'ਚੋਂ ਹੁੰਦਾ ਹੋਇਆ ਫੈਕਟਰੀ ਏਰੀਏ ਦਾ ਪਾਣੀ ਆ, ਉਹ ਆਪਣੇ ਸਾਰੇ ਪਿੰਡਾਂ ਨੂੰ ਮਾਰ ਕਰੂਗਾ। ਜੇ ਉਹ ਪਾਣੀ ਮਾਰ ਕਰਦਾ ਤਾਂ ਉਹਦਾ ਕੀ ਹਸ਼ਰ ਹੋਊਗਾ?
ਦੇਖੋ ਜੀ, ਇਹ ਪਾਣੀ ਹੁੰਦਾ ਨਹੀਂ ਹੈਗਾ। ਇਹ ਪਾਣੀ 2016 ਸੰਨ ਦਾ ਇਹ ਆ ਰਿਹਾ।
ਅੱਛਾ ਜੀ,
ਪਹਿਲਾਂ ਇਹ ਪਾਣੀ ਜਿਹੜਾ ਇਹ ਆਨੰਦਪੁਰ ਵਾਲੇ ਪਾਸੇ ਨੂੰ ਆ ਰਿਹਾ ਤਾ।
ਠੀਕ ਹੈ ਜੀ।
ਇਹਨਾਂ ਨੇ ਪਾਣੀ ਇੱਕ ਸਾਜ਼ਿਸ਼ ਰਚੀ ਵੀ ਤੀ ਸਾਰੇ ਨੇਤਾ, ਚਾਹੇ ਕੋਈ ਵੀ ਹੋਵੇ, ਪਹਿਲਾਂ ਚਾਹੇ ਕਾਂਗਰਸ ਵਾਲੇ ਤੇ, ਚਾਹੇ ਅਕਾਲੀ ਤੇ, ਚਾਹੇ ਝਾੜੂ ਵਾਲੇ ਤੇ। ਹੁਣ ਝਾੜੂ ਵਾਲਿਆਂ ਦੀ ਸਰਕਾਰ ਆ, ਮੁੱਖ ਮੰਤਰੀ ਆ ਸਾਹਿਬ ਦੇ, ਜੋ ਕਿ MLA ਸਾਡੇ ਹਲਕੇ ਦੇ ਬਣੇ ਵੇ ਆ, ਰੁਪਿੰਦਰ ਸਿੰਘ ਜੀ ਹੈਪੀ, ਉਹ ਜਾ ਕੇ ਉੱਥੇ ਵੋਟਾਂ ਦੇ ਪਹਿਲਾਂ ਵੀਡੀਓ ਬਣਾ ਬਣਾ ਕੇ ਪਾਉਂਦੇ ਹੁੰਦੇ ਤੇ ਕਹਿੰਦੇ ਜੀ ਇਹ ਜਿਹੜਾ ਪਾਣੀ ਦਾ ਮਸਲਾ ਹੈ, ਇਹ ਪਹਿਲੇ ਆਧਾਰ 'ਤੇ ਹੱਲ ਕਰੂੰਗਾ।
ਉਹਨਾਂ ਨੇ ਕਿਹਾ ਸੀ।
ਉਹਨਾਂ ਨੇ ਕਿਹਾ ਤਾਂ ਇਹ ਵੀਡੀਓ ਬਣਾ ਕੇ ਕੱਢ ਲਿਓ ਤੁਸੀਂ, ਉਹਨਾਂ ਦੀ Video ਹੈਗੀਆਂ ਨੇ। ਜਦ ਹਾਲੇ ਵੋਟਾਂ 'ਚ ਖੜਨਾ ਨਹੀਂ ਤਾਂ ਹੈਗਾ, ਕਿਸੇ ਨੂੰ ਕੋਈ ਪਤਾ ਨਹੀਂ ਕਿਹਨੂੰ ਟਿਕਟ ਮਿਲਣੀ ਹੈ, ਕਿਹਨੂੰ ਨਹੀਂ ਮਿਲਣੀ। ਇਹਨਾਂ ਨੂੰ ਉਹਨਾਂ ਨੇ ਟਿਕਟ ਦੇ ਕੇ ਇਹ ਲੋਕਾਂ ਨੇ ਬੜੇ ਬਹੁਮਤ ਨਾਲ ਜਿਤਾਇਆ ਵੀ ਚਲੋ ਜੀ ਇਹ ਸਾਡਾ ਮਸਲਾ ਪਾਣੀ ਦਾ ਹੱਲ ਕਰਾਊਗਾ। ਜਿਹੜੀਆਂ ਉਹ ਵੀਡੀਓਆਂ ਪਾਈਆਂ ਉੱਥੇ, ਜਦ ਇਹ MLA ਬਣ ਗਏ, ਇਹਨਾਂ ਕੋਲ ਲੋਕ ਆਏ, ਆ ਕੇ ਲੋਕਾਂ ਨੇ ਕਿਹਾ ਵੀ MLA ਸਾਹਿਬ ਸਾਡਾ ਆਹ ਪਾਣੀ ਆ ਜਿਹੜਾ ਤੁਸੀਂ ਕਿਹਾ ਤਾਂ ਆ ਕੇ ਸਾਡੇ ਕੋਲ ਵਾਅਦਾ ਕਰਿਆ ਤਾਂ ਵੀ ਇਹਨੂੰ ਹੱਲ ਕਰਾਓ। ਉਹ ਟਾਲ ਮਟੋਲ ਉਹਨਾਂ ਨੇ ਕੀਤੀ ਪਾਣੀ 'ਤੇ। ਜਦ ਪਾਣੀ ਉੱਥੇ ਵੱਧਦਾ ਗਿਆ, ਥੱਲੇ ਧਰਤੀ ਪਾਣੀ ਆਉਂਦਾ ਗਿਆ, ਉਹਦੇ ਗੱਲ ਬਿਮਾਰੀਆਂ ਫੈਲਣ ਲੱਗ ਗਈਆਂ। ਉੱਥੇ ਆਨੰਦਪੁਰ ਪਿੰਡ ਵਿੱਚ ਕੈਂਸਰ ਦੇ ਰੋਗ ਵਧਣ ਲੱਗ ਗਏ, ਕਾਲਾ ਪੀਲੀਆ ਹੋਣ ਲੱਗ ਗਿਆ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਫੈਲੀਆਂ ਜੀ ਉੱਥੇ ਤਾਂ। ਅਤੇ ਉਹਦੇ ਬਾਅਦ ਜਦ ਨਾ ਕੋਈ ਵਾਹ ਪੂਣੀ ਚੱਲੀ, ਫਿਰ ਉਹਨਾਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੋਲ ਪਹੁੰਚ ਕਰੀ, ਪ੍ਰਧਾਨ ਜੀ ਉੱਥੇ ਆ ਕੇ ਗਏ। ਫਿਰ ਇੱਕ ਫਾਈਲ ਬਣਾਈ ਜੀ ਇਹਦੀ ਪਾਣੀ ਦੇ ਉੱਪਰ, ਉਹਨਾਂ ਨੇ ਬਣਾ ਕੇ ਰੱਖੀ ਵੀ ਤੀ। ਪ੍ਰਧਾਨ ਜੀ ਦੀ ਮੀਟਿੰਗ ਦੀ ਕੁਦਰਤੀਓਂ ਡੱਲੇਵਾਲ ਸਾਹਿਬ ਦੀ ਭਗਵੰਤ ਮਾਨ ਨਾਲ, ਉਹ ਫਾਈਲ ਭਗਵੰਤ ਮਾਨ ਦੇ ਟੇਬਲ ਤੱਕ ਪਹੁੰਚ ਗਈ। ਭਗਵੰਤ ਮਾਨ ਸਾਹਿਬ ਦੇ ਮੁੱਖ ਮੰਤਰੀ ਦੇ ਕੋਲ ਉਹ ਫਾਈਲ ਜਾ ਚੁੱਕੀ ਹੈ ਪਾਣੀ ਵਾਲੀ,
ਪਰ ਕਾਰਵਾਈ ਕੋਈ ਨਹੀਂ ਕਰ ਰਹੇ।
ਕਾਰਵਾਈ ਕੋਈ ਨਹੀਂ ਕਰੀ ਹੈਗੀ ਜੀ। ਕਿਆ ਕਰਿਆ ਇਹਨਾਂ ਨੇ ਫਿਰ ਜਦ ਪਏ ਹੁਣ ਪ੍ਰਧਾਨ ਇੱਥੇ ਆ ਚੁੱਕੇ ਨੇ ਸਿੱਧੂ ਜਥੇਬੰਦੀ ਦੇ, ਇਹਨਾਂ ਨੇ ਪਾਣੀ ਉਹ ਸਾਜ਼ਿਸ਼ ਨਾਲ ਨਹਿਰ ਦੇ SYL 'ਚ ਵੜਤਾ। ਉਹ ਪਾਣੀ ਪ੍ਰਭਾਵਿਤ ਕਰ ਲਿਆ ਆਪਣਾ ਇਲਾਕਾ ਸਾਰਾ, ਆਹ ਇੱਧਰ ਨੂੰ ਆ ਗਿਆ। ਦਿਸ਼ਾ ਤਾਂ ਦੇਖੋ ਪਾਣੀ ਦੀ ਕਿੱਧਰ ਨੂੰ ਹੈ, ਉਲਟ ਦਿਸ਼ਾ ਵੱਲ ਨੂੰ ਪਾਣੀ ਜਾ ਰਿਹਾ। ਪਾਣੀ ਜਿੱਦਾਂ 2021 ਸੰਨ ਦੇ ਬਾਅਦ ਪਾਣੀ ਵੱਢਿਆ ਵਾ ਇਹ
ਇੱਧਰ ਨੂੰ ਆਪਣੇ ਵੱਲ ਨੂੰ।
ਆਪਣੇ ਵੱਲ ਨੂੰ। ਇਹ ਪਹਿਲਾਂ ਵੀ ਮੁੱਦਾ ਚੱਕਿਆ ਤਾਂ ਇਹ ਪਾਣੀ ਦਾ, ਹੁਣ ਦਾ ਨਹੀਂ ਹੈਗਾ, ਪਹਿਲਾ ਮੁੱਦਾ ਬਹੁਤ ਚਿਰ ਦਾ ਮੁੱਦਾ ਹੈ। ਇਹ ਚੱਕਿਆ ਕਿਹਨੇ ਦਾ? ਸਾਡੇ ਜਥੇਬੰਦੀ ਦੇ ਪ੍ਰੈਸ ਸਕੱਤਰ ਨੇ ਸਿੱਧੂਪੁਰ ਦੇ ਸਰਦਾਰ ਮਿਹਰ ਸਿੰਘ ਜੀ ਥੇੜੀ। ਇਹ ਮਾਮਲਾ ਉਹਨਾਂ ਕੋਲ ਤਾਂ, ਉਹਨਾਂ ਨੇ ਕਈ ਗੱਲਾਂ ਲੋਕਾਂ ਨੂੰ ਕਿਹਾ ਵੀ ਆਓ ਆਪਾਂ ਇਹ ਮਸਲਾ ਹੱਲ ਕਰੀਏ, ਅਤੇ ਇਹਦੇ ਬਾਰੇ ਕੋਈ ਇੰਨੀ ਧਿਆਨ ਨਹੀਂ ਦਿੱਤਾ ਗਿਆ। ਜਦ ਹੁਣ ਪਾਣੀ ਇਹ ਨਹਿਰ 'ਚ ਵੱਢਿਆ ਗਿਆ SYL 'ਚ ਵੀ ਖੜੀ ਹੋਆ, ਇਹ ਕਿਹੜੇ ਚੱਲਦੀ ਆ।
ਹੁਣ ਪਾਣੀ ਨੇ ਜਾਂ ਭਰ ਗਈ ਨਹਿਰ, ਪਿਛਲੀ ਵਾਰ ਪਿਛਲੇ ਸਾਲ ਟੁੱਟੀ ਹੈ ਜੀ, ਟੁੱਟ ਕੇ ਕਿਸਾਨਾਂ ਦੀਆਂ ਫਸਲਾਂ ਕਿੰਨੀਆਂ ਖਰਾਬ ਹੋਈਆਂ। ਤਿੰਨ ਤਿੰਨ ਗੱਲਾਂ ਵਾਰੀ ਝੋਨਾ ਲੱਗਿਆ, ਇਹ ਭੁੱਲਣੀ ਨਹੀਂ ਚਾਹੀਦੀ ਕਿਸੇ ਨੂੰ, ਤਿੰਨ ਤਿੰਨ ਵਾਰੀ ਝੋਨਾ।
ਇਸ ਵਾਰ ਫੇਰ ਉਹੀ ਹਾਲ ਹੈ।
ਮਾਂ ਤੁਸੀਂ ਦੇਖਦੇ ਆਓ ਜੀ, ਪਿਛਲੀ ਵਾਰ ਵੀ ਇੱਥੇ ਪਾਣੀ ਜਿਹੜਾ ਹੈ ਆਇਆ ਤਾਂ ਉਹ SYL ਟੁੱਟ ਕੇ ਉੱਪਰ ਦੇ ਪਾਣੀ ਆ ਗਿਆ ਨਾ, ਜਿਹੜੀਆਂ ਖੈੜ ਦੇ ਵਿੱਚ ਕਲੋਨੀਆਂ ਬਣੀਆਂ ਵੀਆਂ ਔਰ ਫੈਕਟਰੀਆਂ ਦਾ ਪਾਣੀ ਆ।
ਉਹ ਮਨਜ਼ੂਰ ਨਹੀਂ ਹੈਗੀਆਂ।
ਬਿਲਕੁਲ ਜੀ, ਕੋਈ ਮਨਜ਼ੂਰ ਨਹੀਂ ਫੈਕਟਰੀ ਹੈਗੀ, ਕਲੋਨੀ ਹੈਗੀ ਉਹ।
ਨਹੀਂ, ਫਿਰ ਉਹ MLA ਸਾਹਿਬ ਦੇਖਦੇ ਨਹੀਂ ਹੈਗੇ ਜਾਂ ਉੱਥੇ ਜਿਹੜਾ ਅਧਿਕਾਰੀ ਨੇ ਉਹ ਦੇਖਦੇ ਨਹੀਂ ਵੀ ਆਪਾਂ ਕਲੋਨੀਆਂ ਤਾਂ ਆਪਾਂ ਕੱਟ ਦਿੰਦੇ ਹਾਂ, ਇਹਨਾਂ ਨੂੰ ਮਨਜ਼ੂਰੀ ਜਾਂ ਇਹਨਾਂ ਦਾ ਕੋਈ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਵੀ ਕਰੀਏ। ਉਹ ਚੱਕ ਕੇ ਅੱਜ ਆਪਾਂ SYL ਨਹਿਰ 'ਚ ਸਿੱਟਤੀ। ਜੇ ਕੱਲ੍ਹ ਨੂੰ ਬਾਈ ਚਾਂਸ ਉਹ ਨਹਿਰ ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਹੈ ਉਹ ਵੱਧਦਾ ਹੈ ਤਾਂ ਪਾਣੀ ਟੁੱਟੂਗਾ, ਟੁੱਟ ਕੇ ਆਊਗਾ ਕਿੱਥੇ? ਉਹ ਫਤਿਹਗੜ੍ਹ ਸਾਹਿਬ ਇਲਾਕੇ 'ਚ।
ਪਿਛਲੀ ਵਾਰ ਵੀ ਤਾਂ ਪਾਣੀ ਫਤਿਹਗੜ੍ਹ ਸਾਹਿਬ ਹੀ ਆਇਆ ਜੀ। ਉਹ ਕੀ ਹੋਇਆ ਨਾ, ਜਿਹੜਾ ਇਹ ਪਾਣੀ SYL ਦੇ ਵਿੱਚ ਇਹ 'ਚ ਪ੍ਰਭਾਵਿਤ ਕੌਣ ਹੁੰਦਾ? ਬਲਾਕ ਬਸੀ ਪਠਾਣਾ ਦੇ ਪਿੰਡ ਹੁੰਦੇ ਨੇ, ਉਹਦੇ ਬਾਅਦ ਇਹ ਸਰਹੰਦ ਬਲਾਕ ਦੇ ਵਿੱਚ ਆ ਜਾਂਦਾ ਪਾਣੀ, ਪਿੱਛੇ ਦਾ ਤਬਾਹੀ ਕਰਦਾ ਨਹੀਂ ਆਉਂਦਾ ਉਹ।
ਖੇੜਾ ਬਲਾਕ ਨੂੰ ਵੀ ਮਾਰ ਪਾਉਂਦਾ ਉਹ
ਨਹੀਂ ਜੀ, ਬਸੀ ਬਲਾਕ ਅਤੇ ਸਰਹੰਦ ਬਲਾਕ ਦੋਏ ਬਲਾਕਾਂ ਨੂੰ ਇਹਦੀ ਮਾਰ ਹੈ। ਹੁਣ ਇਹ ਪਵਿੱਤਰ ਜਗ੍ਹਾ ਆਪਣੀ ਸ੍ਰੀ ਫਤਿਹਗੜ੍ਹ ਸਾਹਿਬ, ਪਿਛਲੀ ਵਾਰ ਤੁਸੀਂ ਦੇਖਿਆ ਨਾ ਇੱਥੇ ਪਾਣੀ ਫਿਰਦਾ ਤਾਂ ਕਹਿ ਕਹਿ ਫੁੱਟ ਪਾਣੀ ਫਿਰਦਾ ਤਾ ਜੀ, ਗੰਦਾ ਪਾਣੀ ਦਾ ਨਾ, ਉਹਦੇ ਨਾਲੋਂ ਵੀ ਹੁਣ ਭਿਆਨਕ ਪਾਣੀ ਆ ਇਹ।
ਗੰਦਾ। ਇਹ ਪਾਣੀ ਇੰਨਾ ਕੁ ਗੰਦਾ ਹੈ, ਜੇ ਇਹ ਨਹਿਰਾਂ ਦੇ ਵਿੱਚੋਂ ਟੁੱਟ ਕੇ ਖੇਤਾਂ ਦੇ ਵਿੱਚ ਆਊਗਾ ਤਾਂ ਖੇਤਾਂ ਨੂੰ ਵੀ ਬਿਮਾਰੀਆਂ ਲੱਗ ਜਾਣਗੀਆਂ।
ਗੱਲ ਪਤਾ ਹੈ ਜੀ, ਖੇਤਾਂ ਦੇ ਵਿੱਚ ਬਿਮਾਰੀ ਤਾਂ ਇੱਕ ਪਾਸੇ ਰਹੀ, ਉੱਥੇ ਫਸਲ ਹੀ ਨਹੀਂ ਹੋਣੀ।
ਉਹੀ ਹੈ ਜੀ, ਖੇਤੀ ਖਰਾਬ ਹੋ ਜਾਣੀ ਆ, ਫਸਲ ਖਰਾਬ ਹੋ ਜਾਣੀ ਹੈ, ਜਿਹੜੀ ਖੇਤੀਯੋਗ ਜ਼ਮੀਨ ਹੈ ਉਹ ਬੰਜਰ ਹੋ ਜਾਣੀ ਹੈ ਇੱਕ ਤਰੀਕੇ ਨਾਲ, ਉਹਨੂੰ ਕੈਂਸਰ ਵਰਗੀ ਬਿਮਾਰੀ ਲੱਗ ਸਕਦੀ ਹੈ, ਕਿਉਂਕਿ ਪਾਣੀ ਗੰਦਾ ਹੀ ਇੰਨਾ ਹੈ, ਕਿੰਨੇ ਸਾਲਾਂ ਤੋਂ ਉਹ ਖੜ੍ਹਾ ਹੈ, ਖੜ੍ਹਾ ਪਾਣੀ ਬਦਬੂਦਾਰ ਹੋਇਆ ਵਾ। ਜੇ ਉਹ ਕਾਮਯਾਬ ਹੋਵੇ ਪਾਣੀ ਤਾਂ ਉਹ ਕਿਸਾਨ ਹੀ ਲਾ ਲੈਣ।
ਬਿਲਕੁਲ ਜੀ, ਹੁਣ ਲਾ ਲਾ ਕੇ ਪਿੰਡ ਕਿੰਨੇ ਪਿੰਡ ਪੈਂਦੇ ਆ ਉੱਥੇ, 25-30 ਕਿਲੋਮੀਟਰ ਦਾ ਏਰੀਆ ਸਿਰੇ ਤੱਕ। ਉਹ ਪਾਣੀ ਕਿਸਾਨਾਂ ਨੇ ਲਾਉਣ 'ਤੇ ਫਸਲਾਂ ਨੂੰ ਛੱਡਤਾ, ਉਹਨਾਂ ਨੇ ਲਾ ਕੇ ਦੇਖ ਲਿਆ, ਦੇਖਿਆ ਕਿਸਾਨਾਂ ਨੇ ਲਾ ਕੇ, ਇਹੋ ਜਿਹੀ ਗੱਲ ਨਹੀਂ ਹੈਗੀ, ਉਹ ਫਸਲ ਸੁੱਕ ਜਾਂਦੀ ਹੈ।
ਇੱਕ ਫਸਲ ਵੀ ਸੁੱਕਦੀ ਹੈ। ਇੱਕ ਅਸੀਂ ਗਏ ਸੀਗੇ, ਆਪ ਰਿਪੋਰਟਿੰਗ ਕੀਤੀ ਸੀ ਉੱਥੇ, ਅਤੇ ਉੱਥੇ ਜਿਹੜਾ ਨਾਲ ਕਿਸਾਨ ਸੀ ਉਹ ਕਹਿੰਦਾ ਇੱਕ ਤਾਂ ਪਾਣੀ ਥੱਲੇ ਜਦੋਂ ਨਹਿਰ ਭਰੀ ਹੋਈ ਹੈ, ਇੱਕ ਤਾਂ ਮੇਰੇ ਖੇਤਾਂ 'ਚ ਰਸਦਾ ਪਾਣੀ, ਉਹਦੇ ਨਾਲ ਫਸਲ ਨਹੀਂ ਹੁੰਦੀ, ਅਤੇ ਕਹਿੰਦਾ ਹੁਣ ਜੇ 250 ਫੁੱਟ ਤੋਂ ਥੱਲੇ ਬੋਰ ਕਰਾਉਂਦੇ ਹਾਂ ਤਾਂ ਸਾਡੇ ਸਾਫ਼ ਪਾਣੀ ਆਉਂਦਾ, ਨਹੀਂ ਤਾਂ ਇਹੀ ਪਾਣੀ ਨਿਕਲੀ ਜਾਂਦਾ, ਮਤਲਬ ਪੱਤਣ ਖਰਾਬ ਹੋ ਗਿਆ,
ਪੱਤਣ ਉੱਪਰਲਾ ਤਾਂ ਖਰਾਬ ਹੋਏਗਾ ਜੀ, ਉਹਦੇ ਨਾਲ ਥੱਲੇ ਧਰਤੀ 'ਚ ਪਾਣੀ ਜਾ ਰਿਹਾ। ਉਹ ਤੁਸੀਂ ਜਾ ਕੇ ਨਾ ਕਦੇ ਦੇਖ ਲਿਓ, ਜਦ ਮੋਟਰ ਆਪਾਂ ਨੇ ਚਲਾਉਣੀ ਆ, ਉਹ ਨਾਲ ਨਾਲ ਹੀ ਸਿਰੇ ਤੱਕ ਜਿੰਨੀਆਂ ਵੀ ਮੋਟਰਾਂ ਨਹਿਰ ਦੇ ਨਾਲ ਲੱਗਵੀਆਂ, ਉਹ ਪਹਿਲਾਂ ਗੰਦਾ ਪਾਣੀ ਮਾਰਨਗੇ 5 ਕੁ ਮਿੰਟ, ਬਦਬੂਦਾਰ ਪਾਣੀ ਆਉਂਦਾ। ਇਹਦਾ ਮਤਲਬ ਸਾਰੀ ਧਰਤੀ 'ਚ ਪਾਣੀ ਚਲਿਆ ਗਿਆ, ਧਰਤੀ ਖਰਾਬ ਹੋ ਚੁੱਕੀ ਆ।
ਧਰਤੀ ਖਰਾਬ ਹੋ ਗਈ ਉੱਥੇ ਦੀ।
ਹੁਣ ਵੋਟਾਂ ਆਪਣੀਆਂ ਆਈਆਂ ਤੀਆਂ, MP ਦੀਆਂ ਵੋਟਾਂ ਆਈਆਂ ਤੀਆਂ, ਜਿੰਨੇ ਵੀ MP ਦੇ ਸਾਡੇ, ਚਾਹੇ ਕਾਂਗਰਸ ਦਾ ਚਾਹੇ ਅਕਾਲੀਆਂ ਦਾ, ਤਾਂ ਕਿਸੇ ਵੀ ਪਾਰਟੀ ਦਾ ਜਾਂ ਝਾੜੂ ਵਾਲਿਆਂ ਦਾ, ਤਾਂ ਸਾਰਿਆਂ ਨੇ ਕਿਹਾ ਸੀ ਪਹਿਲ ਆਧਾਰ 'ਤੇ ਮਸਲਾ ਹੱਲ ਕਰੂੰਗੇ।
ਗੌਰ ਪਹਿਲਾਂ ਪਹਿਲਾਂ ਹੁੰਦੀ ਆ ਗੱਲ ਇਹ, ਜਦ ਵੋਟਾਂ ਲੈਣੀਆਂ ਹੁੰਦੀਆਂ। ਹੁਣ ਸਾਡੇ ਕੌਣ ਜਿੱਤੇ ਆ ਆਪਣੇ MP? ਸਰਦਾਰ
ਨਹੀਂ, ਆਪਣੇ ਚਲੋ ਇਹ ਅਮਰ ਸਿੰਘ ਜੀ ਜਿੱਤ ਗਏ, ਉਹ ਵੀ ਠੀਕ ਹੈ।
ਅਮਰ ਸਿੰਘ ਜੀ।
ਇੱਥੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦਾ ਏਰੀਆ ਇਹ, ਜਿੱਥੋਂ ਪਾਣੀ ਆਉਂਦਾ।
ਹਾਂਜੀ
ਮੋਹਾਲੀ ਯਾਰ ਇੱਥੋਂ ਖਰੜ ਇਲਾਕੇ 'ਚੋਂ ਟੱਚ ਹੁੰਦਾ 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 ਅੱਗੇ ਫੈਕਟਰੀ ਏਰੀਏ 'ਚੋਂ ਆਉਂਦਾ ਆਉਂਦਾ ਸਰਹੰਦ ਤੱਕ ਇਹ ਮਾਰ ਪਾਉਂਦਾ। ਕੀ ਗੱਲ ਕੈਬਨਿਟ ਮੰਤਰੀ ਸੁੱਤੀ ਪਈ ਹੈ?
ਹਾਂਜੀ, ਉਹਨਾਂ ਕੋਲ ਵੀ ਇਹ ਸਾਡੀਆਂ ਜਿੰਨੀਆਂ ਪੰਚਾਇਤਾਂ ਦੀਆਂ ਨਾ, ਇੱਕ ਉਹਨਾਂ ਕੋਲ ਵੀ ਲੈਟਰ ਫਾਈਲ ਲੈ ਗਈਆਂ ਬਣਾ ਕੇ ਪਾਣੀ ਬਾਰੇ। ਉਹ ਪਤਾ ਜਦ ਫਾਈਲ ਉਹਨਾਂ ਕੋਲ ਲੈ ਗਈਆਂ, ਉਹ ਕਹਿੰਦੀ ਹਾਂ ਮੈਂ ਇਹੀ ਤੁਹਾਡਾ ਮਸਲਾ ਪਹਿਲੇ ਆਧਾਰ 'ਤੇ ਹੱਲ ਕਰੂੰਗੀ।
ਗੱਲਾਂ ਹੀ ਨੇ,
ਗੱਲਾਂ ਨਹੀਂ ਆ ਸਾਰੀਆਂ, ਜਿੰਨਾ ਇਹਨਾਂ ਗੱਲਾਂ ਦਾ ਕੜਾਹ ਇਹਨਾਂ ਕੋਲ ਹੋਰ ਕੁਛ ਨਹੀਂ ਹੈਗਾ। ਜਿੰਨੇ ਵੀ ਸਿਆਸੀ ਲੀਡਰ ਹੈ, ਇਹਦਾ ਇੱਕ ਵੋਟਾਂ ਦੇ ਹੁੰਦਾ ਵੀ ਜਦ ਵੋਟਾਂ ਇਹਨਾਂ ਨੂੰ ਪੈ ਗਈਆਂ, ਜਿੱਤ ਗਏ, ਇਹ ਕਹਿੰਦੇ ਇਸ ਵਾਰ ਕੋਈ ਗੱਲ ਨਹੀਂ, ਆਪਾਂ ਕਹਾ ਬਣਨਾ ਪਤਾ ਨਹੀਂ ਬਣਨਾ। ਇਹ ਜਿਹੜਾ ਮਸਲਾ ਵੋਟਾਂ ਦਾ ਹੁੰਦਾ, ਸਾਰਾ ਮਸਲਾ ਵੋਟਾਂ ਰਾਜਨੀਤੀ ਦਾ, ਇਹ ਵੀ ਰਾਜਨੀਤੀ ਖੇਡੀ ਜਾਂਦੀ ਹੈ। ਸਾਡੇ ਭੋਲੇ ਭਾਲੇ ਲੋਕ ਹੈ, ਇਹਨਾਂ ਗੱਲਾਂ ਦਾ ਉਹਨਾਂ ਨੂੰ ਪਤਾ ਨਹੀਂ ਹੈਗਾ ਵਿਚਾਰਿਆਂ ਨੂੰ ਵੀ ਸਾਡੇ ਅਸੀਂ ਕਿਵੇਂ ਠੱਗੇ ਜਾਂਦੇ ਹਾਂ। ਹੁਣ ਜਦ ਨਹਿਰ ਟੁੱਟੂਗੀ ਨਾ, ਨਹਿਰ ਟੁੱਟ ਕੇ ਪਾਣੀ ਨੇ ਕਿੱਥੇ ਆਉਣਾ? ਪਹਿਲਾਂ ਫਤਿਹ ਬਸੀ ਪਠਾਣਾ ਦੇ ਏਰੀਏ ਵਿੱਚ, ਫੇਰ ਸਰਹੰਦ ਦੇ ਵਿੱਚ ਆਉਣਾ।
ਏਰੀਆ ਕਵਰ ਕਰੂਗਾ ਫਿਰ।
ਆਹ ਜਿੰਨਾ ਸਾਰਾ ਏਰੀਆ ਇੱਧਰ ਹੈਗਾ ਸਰਹੰਦ ਦਾ, ਕਲੋਨੀਆਂ ਜਿਹੜੀਆਂ ਬਣੀਆਂ ਵੀਆਂ, ਪਹਿਲਾਂ ਪਾਣੀ ਇੱਥੇ ਹੀ ਆ ਕੇ ਵੜਦਾ।
ਕਿੰਨੀਆਂ ਬਿਮਾਰੀਆਂ ਫੈਲਣਗੀਆਂ, ਕਿੰਨੇ ਸਕਿੰਨ ਦੇ ਰੋਗ ਹੋਣਗੇ, ਚਮੜੀ ਦੇ ਰੋਗ ਬੜੇ ਭਿਆਨਕ ਹੁੰਦੇ ਨੇ ਜੀ। ਇਹ ਦੇਖਣ ਯੋਗ ਹੋਊਗਾ ਕਿ ਹੁਣ ਇੱਥੇ ਦੇ SMO, ਤਹਿਸੀਲਦਾਰ, ਜਿਹੜੇ DC ਸਾਹਿਬਾਨ ਨੇ ਫਤਿਹਗੜ੍ਹ ਸਾਹਿਬ ਦੇ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਇਹ ਚੀਜ਼ ਦਾ, ਕਿਉਂਕਿ ਉੱਧਰੋਂ ਤਾਂ ਪਾਣੀ ਆ ਰਿਹਾ ਖਰੜ ਤੋਂ, ਉਹ ਤਾਂ ਭੇਜ ਰਹੇ ਨੇ। ਜਿੱਥੇ ਆ ਕੇ ਜਿਹੜੇ ਇਲਾਕੇ ਨੇ ਇਹ ਚੀਜ਼ ਸਹਿਣੀ ਹੈ ਉਹ ਦੇਖਣ, ਕਿਉਂਕਿ ਹੁਣ ਆਪਾਂ ਦੇਖੋ ਤੁਹਾਡੇ ਜ਼ਰੀਏ ਜਾਂ ਮੈਂ ਆਪਣੇ ਚੈਨਲ ਜ਼ਰੀਏ ਅਪੀਲ ਕਰ ਸਕਦਾ, ਜਿਹੜੇ ਆਪਣਾ ਪ੍ਰਸ਼ਾਸਨ ਹੈ ਉਹਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਜਿਹੜਾ SYL ਨਹਿਰ ਦੇ ਵਿੱਚ ਪਾਣੀ ਹੈ ਗੰਦਾ, ਇਹਨੂੰ ਦੇਖਿਆ ਜਾਵੇ, ਇਹਦੇ 'ਤੇ ਧਿਆਨ ਦਿੱਤਾ ਜਾਵੇ, ਨਹੀਂ ਤਾਂ ਫਤਿਹਗੜ੍ਹ ਸਾਹਿਬ ਹਲਕਾ ਇਹ ਗੰਦੇ ਪਾਣੀ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਊਗਾ ਅਤੇ ਬਿਮਾਰੀਆਂ ਫੈਲਣਗੀਆਂ।
ਬਿਲਕੁਲ ਜੀ। ਅਗਲੀ ਗੱਲ ਤੁਹਾਨੂੰ ਮੈਂ ਦੱਸਦਾ ਜੀ, ਜਿਹੜੀਆਂ ਬਿਮਾਰੀਆਂ ਫੈਲਣੀ ਤਾਂ ਹੈਗੀਆਂ ਹੀ ਆ, ਔਰ ਜਿਹੜੀ ਕਿਸਾਨਾਂ ਦੀ ਜ਼ਮੀਨ ਆ ਬੰਜਰ ਹੋਊਗੀ, ਕੌਣ ਜ਼ਿੰਮੇਵਾਰ ਆ ਉਹਦਾ? ਪਿਛਲੀ ਵਾਰ ਇਹਨਾਂ ਨੇ ਇੱਕ ਵੀ ਰੁਪਈਆ ਕਿਸੇ ਕਿਸਾਨ ਨੂੰ ਨਹੀਂ ਦਿੱਤਾ ਹੈਗਾ, ਕੋਈ ਦੱਸ ਦੇਵੇ ਦੇਤਾ ਹੋਵੇ ਉਰੇ।
ਦੋ ਦੋ ਤਿੰਨ ਤਿੰਨ ਵਾਰ ਤੁਸੀਂ ਦੱਸਦੇ ਹੋ ਫਸਲਾਂ ਲੱਗੀਆਂ ਨੇ ਦੁਬਾਰੇ।
ਲੱਗੀਆਂ। ਮੈਂ ਡੀਸੀ ਸਾਹਿਬ ਦੇ ਖੁਦ ਆਪ ਕਿਸਾਨਾਂ ਦੇ ਨਾਂ ਲਿਖ ਕੇ ਲੈ ਕੇ ਗਏ ਆ, ਡੀ ਸਾਹਿਬ ਨੂੰ ਲਿਆ ਕੇ ਦਿੱਤੇ, ਉਹਨਾਂ ਨੇ ਗਾਹਾਂ ਦੇ ਦਿੱਤਾ SDM ਸਾਹਿਬ ਨੂੰ, ਬਸੀ ਪਠਾਣ ਵਾਲੇ ਨੂੰ। ਅੱਜ ਤੱਕ ਰੁਪਈਆ ਨਹੀਂ ਉਹਨਾਂ ਕਿਸਾਨਾਂ ਨੂੰ ਦਿੱਤਾ ਹੈਗਾ। ਹੁਣ ਦੁਬਾਰਾ ਫੇਰ ਵਾਰੀ ਆਈ ਵੀ ਆ। ਮੈਂ ਕਹਿੰਦਾ ਜੇਕਰ ਦਿੱਲੀ ਮੰਗਣੇ ਜੇ ਕਿਤੇ ਬਾਰਿਸ਼ ਹੋਊਗੀ, ਜਿੱਦਾਂ ਲੁਧਿਆਣੇ ਆਪਣੇ ਪਿੱਛੇ ਹੋਈ ਆ, ਇਹ ਤਾਂ ਹੁਣ ਪਿੰਡ ਦੀ ਪੜੱਕੇ ਨਹਿਰ ਨੇ ਟੁੱਟ ਜਾਣਾ,
ਨਹਿਰ ਟੁੱਟ ਕੇ ਇੱਥੇ ਹੀ ਆਉਣਾ ਪਾਣੀ, ਫਤਿਹਗੜ੍ਹ ਸਾਹਿਬ 'ਚ ਹੀ ਆਉਣਾ।
ਪਾਣੀ ਨੇ ਉਰੀ ਆਉਣਾ, ਇਹਨੇ ਉਹ ਆਉਣਾ ਹੀ ਆਉਣਾ। ਕੋਈ ਵੀ ਸਿਆਸੀ ਲੀਡਰ ਧਿਆਨ ਨਹੀਂ ਦੇ ਰਿਹਾ ਹੈਗਾ ਇਸ ਗੱਲ ਬਾਰੇ ਵੀ ਅਸੀਂ ਇਹਨੂੰ ਪਾਣੀ ਨੂੰ ਰੋਕੀਏ ਕਿਸੇ ਤਰੀਕੇ ਨਾਲ, ਨਹਿਰ ਚੋਂ ਕੱਢੀਏ। SDM ਸਾਹਿਬ ਨੂੰ ਮੈਂ ਕਈ ਗੱਲਾਂ ਮਿਲਿਆ ਬਸੀ ਪਠਾਣ ਵਾਲੇ ਨੂੰ, ਜਾ ਜਾ ਕੇ ਅਸੀਂ ਮਿਲੇ ਆ, ਸਾਡੇ ਕਿਸਾਨ ਮੇਰੇ ਨਾਲ ਹੁੰਦੇ ਤੇ
ਚਲੋ ਜਿਨ੍ਹਾਂ ਨੂੰ ਡਰ ਲੱਗਦਾ ਵੀ ਭਾਈ ਸਾਡਾ ਇਲਾਕਾ ਨੁਕਸਾਨਿਆ ਜਾਊਗਾ,
ਹਾਂ ਉਹ ਕਹਿੰਦੇ ਅਸੀਂ ਹੁਣ ਦੇਖ ਕੇ ਆਉਂਦੇ ਹਾਂ ਮੌਕਾ, ਹੁਣ ਦੇਖ ਕੇ ਆਉਂਦੇ ਹਾਂ ਮੌਕਾ। ਉਹ ਬਸ ਉਹਨਾਂ ਨੇ ਲਾਰੇ ਲੱਪੇ ਹੀ ਲਾ ਕੇ ਸਾਰਤਾ, ਉੱਥੇ ਤੱਕ ਪਰ ਪਹੁੰਚੇ ਨਹੀਂ ਹੈਗੇ ਉਹ।
ਆਪਣੇ ਪਹਿਲਾਂ ਚਲੋ GP ਸਾਹਿਬ ਵੀ ਬਣੇ ਹੋਏ ਸੀਗੇ, ਉਹਨਾਂ ਨੇ ਵੀ ਨਹੀਂ ਕੋਈ ਕਾਰਵਾਈ ਕਰੀ।
ਦੇਖੋ, ਤੁਹਾਨੂੰ ਇਹੀ ਗੱਲ ਫੇਰ ਉੱਥੇ ਮੁੜ ਘਿੜ ਕੇ ਆ ਜਾਂਦੀ ਹੈ। ਸਿਆਸੀ ਲੀਡਰ ਨੇ ਕਿਸੇ ਨੇ ਕੁਝ ਨਹੀਂ ਕਰਨਾ ਹੈਗਾ, ਲੋਕਾਂ ਨੂੰ ਆਪਣਾ ਕਾਰਜ ਆਪਣੇ ਹੱਥੀਂ ਸਵਾਰਨਾ ਪੈਣਾ। ਬਾਣੀ ਵੀ ਕਹਿੰਦੀ ਹੈ ਆਪਣਾ ਕਾਰਜ ਆਪਣੇ ਹੱਥੀਂ ਸਵਾਰੀਏ। ਜਿੰਨਾ ਚਿਰ ਸਾਡੀ ਕਿਸਾਨ ਆ ਚਾਹੇ ਮਜ਼ਦੂਰ ਆ, ਇਹ ਏਕਾ ਕਰਕੇ ਨਹੀਂ ਚੱਲਦੇ ਹੈਗੇ, ਇਹਦੇ ਪਾਣੀ ਦਾ ਕੋਈ ਮਸਲਾ ਹੱਲ ਨਹੀਂ ਹੋਣਾ ਹੈਗਾ। ਇਹ ਜਿਉਂਦਾ ਤਿਉਂ ਕਣੀ ਬਰਕਰਾਰ ਰਹੂਗਾ ਜੇ ਨਾ ਅਸੀਂ ਇਹ ਪਰ ਗੌਰ ਕਰੀ। ਸਾਨੂੰ ਇਕੱਠੇ ਹੋ ਕੇ ਸਾਰਿਆਂ ਨੂੰ, ਮਜ਼ਦੂਰਾਂ ਨੂੰ ਵੀ, ਕਿਸਾਨਾਂ ਨੂੰ ਵੀ, ਕਿਸੇ ਦੇ MLA ਦੇ ਦਫ਼ਤਰ ਮੂਹਰੇ ਬੈਠਣਾ ਹੀ ਚਾਹੀਦਾ ਜਾ ਕੇ, ਜਾਂ ਕੋਈ ਉੱਥੇ ਜਿੱਕਣਾ ਖੈੜ ਆ, ਖੈੜ ਖੜ ਤੋਂ ਪਾਣੀ ਆਉਂਦਾ, ਅਨਮੋਲ ਮਾਨ ਗਗਨ ਜੀ ਮੰਤਰੀ ਨੇ, ਉਹਨਾਂ ਦੇ ਚੱਲ ਕੇ ਜਾਂ ਤਾਂ ਘਰ ਦੇ ਮੂਹਰੇ ਕਿਸਾਨ ਬੈਠਣ ਜਾਂ ਦਫ਼ਤਰ ਮੂਹਰੇ ਬੈਠਣ, ਜੇ ਮਸਲਾ ਹੱਲ ਕਰਾਉਣਾ ਪਾਣੀ ਦਾ।
ਗਗਨ ਅਨਮੋਲ ਮਾਨ ਨੇ ਜਿਹੜੇ
ਇਹਦਾ ਇੱਦਾਂ ਇਹਨੇ ਮਸਲੇ ਨੇ ਹੱਲ ਹੋਣਾ, ਨਹੀਂ ਕੋਈ ਮਸਲਾ ਹੱਲ ਨਹੀਂ ਹੋਣਾ।
ਨਹੀਂ, ਉਹ ਜਿਵੇਂ ਕਹਿੰਦੇ ਨੇ ਵੀ ਅਸੀਂ ਵਧੀਆ ਦਿੱਖ ਵਾਲੀਆਂ ਜਗ੍ਹਾ ਬਣਾਵਾਂਗੇ, ਅਸੀਂ ਸੈਰ ਸਪਾਟੇ ਵਾਸਤੇ ਆਹ ਚੀਜ਼ ਕਰਾਂਗੇ। ਹੁਣ ਆਪਣਾ ਫਤਿਹਗੜ੍ਹ ਸਾਹਿਬ ਇੱਕ ਹੱਬ ਹੈ ਇੱਕ ਤਰ੍ਹਾਂ ਦੀ, ਸਿੱਖ ਆਉਂਦੇ ਨੇ ਉਰੇ, ਉਰੇ ਵਧੀਆ ਗੁਰਦੁਆਰਾ ਸਾਹਿਬ ਹੈ, ਸ਼ਹਿਰ ਹੈ, ਅਤੇ ਜੇ ਪਾਣੀ ਉਰੇ ਆਉਂਦਾ ਤਾਂ ਇਹ ਨੁਕਸਾਨ ਤਾਂ ਹੋਣਾ। ਅਤੇ ਹੁਣ ਇਹਦੇ ਲਈ ਆਪਾਂ ਕੁਲਜੀਤ ਨਾਗਰੇ ਨੂੰ ਜ਼ਿੰਮੇਵਾਰ ਮੰਨ ਲਈਏ, ਕਿਉਂਕਿ ਪਹਿਲਾਂ MLA ਸੀ ਉਰੇ, ਹੁਣ ਉਰੇ ਲਖਵੀਰ ਰਾਏ MLA ਨੇ, ਉੱਧਰ ਪਹਿਲਾਂ GP ਸਾਹਿਬ MLA ਸੀਗੇ, ਹੁਣ ਹੈਪੀ ਜੀ MLA ਨੇ, ਉੱਧਰ ਅਨਮੋਲ ਗਗਨ ਮਾਨ ਨੂੰ ਕਹਿ ਲਈਏ, ਤੁਸੀਂ ਕਹਿੰਦੇ ਹੋ ਭਗਵੰਤ ਮਾਨ ਜੀ ਕੋਲ ਵੀ ਫਾਈਲ ਗਈ ਹੋਈ ਹੈ।
ਬਿਲਕੁਲ ਜੀ, ਹਾਂ ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ। ਪਈ ਆ ਜੀ ਫਾਈਲ ਉਹਨਾਂ।
ਫਿਰ ਹੁਣ ਆਪਾਂ ਯਕੀਨ ਕਿਹਤੇ ਕਰੀਏ ਵੀ ਲੋਕਾਂ ਦਾ ਭਵਿੱਖ ਕਿਹਦੇ ਹੱਥ ਵਿੱਚ ਕਿਹਦੇ ਹੈ?
ਨਹੀਂ, ਯਕੀਨ ਤਾਂ ਦੇਖੋ ਕਿਸੇ ਪਰ ਨਹੀਂ ਕਰਿਆ ਜਾ ਸਕਦਾ ਹੈਗਾ। ਜੇ ਭਵਿੱਖ ਸਵਾਰਨਾ, ਮੈਂ ਪਹਿਲਾਂ ਵੀ ਕਿਹਾ ਤਾਂ ਸਭ ਨੂੰ ਏਕਾ ਕਰਨਾ ਪਊਗਾ। ਏਕਾ ਕਰਕੇ ਇਹਨਾਂ ਦੇ ਸਾਨੂੰ ਤਾਂ ਖੈੜ ਬਗੈਰ ਜਾਏ ਬਗੈਰ ਸਾਡਾ ਛੁਟਕਾਰਾ ਨਹੀਂ ਹੋਣਾ ਹੈਗਾ। ਜੇ ਉੱਥੇ ਜਾ ਕੇ ਮੰਤਰੀ ਸਾਹਿਬ ਦੇ ਦਫ਼ਤਰ ਦੇ ਅੱਗੇ ਅਸੀਂ ਬੈਠੂਗੇ ਜਾ ਕੇ, ਜਾਂ ਜਿੱਥੇ ਦੇ ਇਹ ਪਾਣੀ ਆ ਰਿਹਾ, ਜਿੱਥੇ ਪਾਣੀ ਗਿਰਦਾ, ਉਹਦੇ ਬਗੈਰ ਇਹ ਮਸਲਾ ਹੱਲ ਨਹੀਂ ਹੋਣਾ ਹੈਗਾ।
ਆਹ ਜਿਹੜੇ ਪਾਣੀ ਗਿਰਦਾ ਹੈ, ਜਿੱਥੋਂ ਪਾਣੀ ਗਿਰਦਾ ਹੈ। ਅਸੀਂ ਗਏ ਸੀਗੇ ਇੱਥੇ ਸਿਲਬੱਤੇ ਕੋਲ ਵੀ ਇੱਕ ਪੁਆਇੰਟ ਬਣਿਆ ਵਾ ਜਿੱਥੇ ਆ ਕੇ ਇਹ ਪਾਣੀ ਗਿਰ ਰਿਹਾ, ਉੱਥੇ ਸਰੇਆਮ ਬਦਬੂਦਾਰ ਪਾਣੀ ਹੈ ਬਹੁਤ ਜ਼ਿਆਦਾ, ਜਿੱਥੇ ਅਸੀਂ ਸ਼ਾਰਟ ਵੀ ਵਿੱਚ ਲਾਵਾਂਗੇ ਉਹਦੇ।
ਉਹ ਮਤਲਬ ਦੇਖਿਆ ਨਹੀਂ ਜਾ ਰਿਹਾ, ਇੰਨਾ ਕੁ ਜ਼ਿਆਦਾ ਖਤਰਨਾਕ ਪਾਣੀ ਆ, ਝੱਗ ਉੱਠਦੀ ਆ ਉੱਥੇ 5-5 ਫੁੱਟ। ਦੇਖੋ ਕਿੰਨਾ ਕੈਮੀਕਲ ਵਾਲਾ ਪਾਣੀ ਹੋਊਗਾ ਜਿਹੜਾ ਧਰਤੀ 'ਚ ਜਾ ਰਿਹਾ। ਆਮ ਲੋਕ ਉਹਦਾ ਪਾਣੀ ਪੀ ਰਹੇ ਨੇ। ਫਤਿਹਗੜ੍ਹ ਸਾਹਿਬ ਇਲਾਕੇ ਦੇ ਲੋਕ ਤਾਂ ਮੈਂ ਧੰਨੇ ਮੰਨਦਾ ਜਿਹੜੇ ਹੁਣ ਤੱਕ ਬੈਠੇ ਨੇ, ਨਹੀਂ ਤਾਂ ਧਰਨੇ ਲਾ ਲਾ ਕੇ ਬੁਰਾ ਹਾਲ ਕਰ ਦਿੰਦੇ ਉਹ, ਕਿਉਂਕਿ ਤੁਹਾਡੀ ਆਉਣ ਵਾਲੀ ਪੀੜ੍ਹੀ ਖਤਰੇ 'ਚ ਜਾ ਰਹੀ ਆ।
ਬਿਲਕੁਲ ਜੀ, ਖਤਰੇ ਜਾ ਰਹੀ ਹੈ। ਹੁਣ ਇੱਕ ਮੈਂ ਬੇਨਤੀ ਤੁਹਾਡੇ ਚੈਨਲ ਥਰੂ ਹੋਰ ਕਰਨੀ ਚਾਹੁੰਦਾ, ਸਰਦਾਰ ਅਮਰ ਸਿੰਘ ਜੀ ਜੋ MP ਚੁਣੇ ਗਏ ਨੇ ਉਰੇ ਤੇ ਦੂਜੀ ਵਾਰ ਕਾਂਗਰਸ ਦੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕਰਾਓ, ਨਹੀਂ ਫੇਰ ਐਮਪੀਆਂ ਦੇ ਘਰ ਵੀ ਲੋਕਾਂ ਨੂੰ ਇੱਕ ਨਾ ਘੇਰਨੇ ਪੈਣੇ ਆ ਇਹ।
ਆਪਾਂ ਮਾਲਵਿੰਦਰ ਕੰਗ ਜੀ ਨੂੰ ਵੀ ਕਹਾਂਗੇ, ਜਿਵੇਂ ਹੁਣ ਉਹਨਾਂ ਦਾ ਵੀ ਇਲਾਕਾ ਆਉਂਦਾ ਇਹ, ਉਹਨਾਂ ਦੀ ਪਾਰਟੀ ਹੈ, ਬੁਲਾਰੇ ਨੇ ਉਹ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਬੁਲਾਰੇ ਨੇ।
ਬਿਲਕੁਲ ਜੀ, ਉਹਨਾਂ ਨੂੰ ਵੀ ਬੇਨਤੀ ਆ। ਹਾਂਜੀ, ਮਾਲਵਿੰਦਰ ਕੰਗ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ, ਉਹ ਵੀ MP ਚੁਣੇ ਗਏ ਆ।
ਹਾਂ, ਉਹਨਾਂ ਦਾ ਵੀ ਇਹ ਅਧਿਕਾਰ ਬਣਦਾ, ਉਹਨਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹ ਲੋਕਾਂ ਨੂੰ ਆਪਣਾ ਮਤਲਬ ਉਹਦੇ 'ਚ ਰੱਖਣ।
ਏਕਾ ਬਣਾ ਕੇ ਸਾਰਿਆਂ ਦੇ ਰੱਖਣਾ ਚਾਹੀਦਾ ਜੀ। ਹੁਣ ਦੋ MP ਹੋ ਗਏ, ਫਤਿਹਗੜ੍ਹ ਸਾਹਿਬ ਦੇ MP ਹੋ ਗਏ ਨੇ, ਉੱਧਰ ਅਨੰਦਪੁਰ ਸਾਹਿਬ ਦੇ MP ਹੋ ਗਏ ਨੇ, ਸਰਕਾਰ ਵੀ ਉਹਨਾਂ ਦੀ ਉਹ ਹੈ,
ਸਾਰਾ ਕੁਛ ਇਹਨਾਂ ਦਾ ਜੀ,
ਸਾਰਾ ਕੁਛ ਹੈਗਾ ਇਹਨਾਂ ਦਾ।
MLA ਇਹਨਾਂ ਦੇ ਨੇ। ਜੇ ਚਲੋ MP Amar Singh ਨੇ, ਉਹ ਵੀ ਵਧੀਆ ਸੋਚ ਦੇ ਮਾਲਕ ਨੇ, ਜਵਾਬ ਤਾਂ ਉਹ ਵੀ ਨਹੀਂ ਦਿੰਦੇ। ਜੇ MLA ਇਹਨਾਂ ਦੇ ਨੇ, ਉੱਧਰੋਂ ਅਨੰਦਪੁਰ ਸਾਹਿਬ ਵਾਲੇ MP ਇਹਨਾਂ ਦੇ ਨੇ ਮੌਜੂਦਾ ਸਰਕਾਰ ਦੇ, ਜੇ ਆਪਸ 'ਚ ਤਾਲਮੇਲ ਬਣਾਉਣ ਬਹੁਤ ਕੁਛ ਹੋ ਸਕਦਾ ਜੀ।
ਇੱਕ ਇਹਨਾਂ ਨੇ ਕੰਮ ਜ਼ਰੂਰ ਕਰਿਆ ਜੀ MP ਬਣਨ ਤੇ ਬਾਅਦ, ਜਿਹੜਾ ਉੱਥੇ ਆਪਣਾ ਮਲਕਪੁਰ ਕੋਲ ਤਾਂ ਉੱਥੇ ਇਹਨਾਂ ਨੇ ਪੱਟ ਕੇ ਪਤਾ ਨਹੀਂ ਪੈਪ ਦੱਬਿਆ, ਪਤਾ ਨਹੀਂ ਕਿਆ ਕਰਿਆ, ਹਾਲੇ ਉਹ ਦੇਖਿਆ ਨਹੀਂ ਜਾ ਕੇ ਮੈਂ ਉੱਥੇ। ਮੈਂ ਕੇਰਾਂ ਗਿਆ ਤਾਂ ਹੋ ਗਏ 10-15 ਕੁ ਦਿਨ ਮੈਨੂੰ ਵੀ ਗਏ ਨੂੰ, ਜਦ ਇਹਨਾਂ ਨੇ ਥੋੜ੍ਹਾ ਕੁ ਪਾਣੀ ਉੱਧਰ ਨੂੰ ਕੱਢਿਆ ਵਾਸੀਆਂ ਕੋਲ ਤੇ ਹੀ ਪੱਟ ਕੇ, ਉਹ ਪਤਾ ਨਹੀਂ ਪਾਣੀ ਇੱਧਰਲੀ ਕੋਸ਼ਿਸ਼ ਕਰਦੇ, ਪਤਾ ਨਹੀਂ ਉਹੀ ਪਾਣੀ ਇੱਧਰ ਨੂੰ ਮੋੜਿਆ ਇਹਨਾਂ ਨੇ, ਇਹ ਨਹੀਂ ਮੈਨੂੰ ਪਤਾ ਹੈਗਾ ਹਾਲੇ। ਜਾਣੀ ਮੁੜ ਕੇ ਮੈਂ ਉੱਥੇ ਹਾਲੇ ਗਿਆ ਨਹੀਂ ਹੈਗਾ, ਉੱਥੇ ਕੰਮ ਚੱਲਦਾ ਪਤਾ ਨਹੀਂ ਨਹੀਂ ਚੱਲਦਾ ਹੈਗਾ, ਪਤਾ ਨਹੀਂ ਕੋਈ ਸੋਸੋ ਪਣਾ ਹੀ ਕਰਿਆ ਵੀ ਇੱਕ ਮਾੜਾ ਲੋਕਾਂ ਨੂੰ ਅਸੀਂ ਦਿਖਾ ਦਈਏ ਅਸੀਂ ਲੱਗੇ ਵੇ ਹਾਂ, ਇੱਕਣੇ ਵੀ ਹੋ ਜਾਂਦਾ ਹੁੰਦਾ। ਪਰ ਇਹਨਾਂ ਪਰ ਕੋਈ ਸਾਨੂੰ ਵਿਸ਼ਵਾਸ ਨਹੀਂ ਹੈਗਾ, ਇਹ ਕਰਦੇ ਆ ਕਿ ਨਹੀਂ ਕਰਦੇ, ਇਹ ਤਾਂ ਹੁਣ ਮੌਕਾ ਹੀ ਦੱਸੂਗਾ। ਹੁਣ ਆਉਣ ਵਾਲਾ ਜਿਹੜਾ ਸਮਾਂ ਲੋਕਾਂ ਵਾਸਤੇ, ਇਹ ਜਿਹੜੀ ਮਾਰ ਝੱਲਣੀ ਆ ਪਾਣੀ ਦੀ, ਇਹ ਲੋਕਾਂ ਨੇ ਝੱਲਣੀ ਆ, ਇਵੇਂ ਤਾਂ ਕਿਸੇ ਨੇ ਨਹੀਂ ਝੱਲਣੀ ਹੈਗੀ।
ਨਹੀਂ, ਰਾਜਨੀਤੀ ਜਦੋਂ ਵੋਟਾਂ ਸੀਗੀਆਂ MP ਸਾਹਿਬ ਦੀਆਂ, MP ਦੀਆਂ, ਤਾਂ ਗੇਜਾ ਰਾਮ ਜੀ ਬੜੇ ਉੱਥੇ ਖੜ੍ਹ ਖੜ੍ਹ ਕੇ ਵੀਡੀਓ ਬਣਾਉਂਦੇ ਸੀ ਵੀ ਅਸੀਂ ਇਹਦਾ ਹੱਲ ਕਰਾਂਗੇ। ਕੋਈ ਲੱਗਦਾ ਵੀ ਹੱਲ ਹੋ ਜਾਊਗਾ ਉਹਦਾ?
ਹੁਣ ਗੇਜਾ ਰਾਮ ਜੀ ਤਾਂ ਮੁੜ ਕੇ ਦਿਖੇ ਨਹੀਂ ਜੀ।
ਉਹ ਇੱਕ ਵਾਰ Video ਬਣਾ ਕੇ ਦੱਸ ਗਏ ਵੀ ਹਾਂ ਉਰੇ ਆਏਂ ਗੰਦਾ ਪਾਣੀ ਪੈਂਦਾ, ਮੈਂ ਇਹਦਾ ਹੱਲ ਕਰੂੰਗਾ। ਜੇ ਤੁਹਾਨੂੰ ਨਹੀਂ ਲੋਕਾਂ ਨੇ ਫਤਵਾ ਦਿੱਤਾ, ਤੁਸੀਂ ਫਿਰ ਵੀ ਹੱਲ ਤਾਂ ਕਰਾਇਆ, ਵਾਅਦੇ ਤਾਂ ਕਰੇ ਨੇ ਨਾ ਤੁਸੀਂ।
ਹੁਣ ਸਰਕਾਰ ਤਾਂ ਉਹਨਾਂ ਦੀ ਬਣੀ ਹੋਈ ਜੀ, ਮੋਦੀ ਜੀ ਤੀਜੀ ਗੱਲ ਪ੍ਰਧਾਨ ਮੰਤਰੀ ਬਣ ਗਏ, ਗੇਜਾ ਰਾਮ ਜੀ ਦੇ ਉੱਪਰ ਤੱਕ ਹੈਗਾ ਇਹਨਾਂ ਦਾ ਹੱਥ, ਪਹੁੰਚ ਹੈਗੀ ਆ, ਬਹੁਤ ਪਹੁੰਚ ਹੈ ਇਹਨਾਂ ਦੀ ਉੱਪਰ ਤੱਕ, ਇਹ ਕਰਾ ਸਕਦੇ ਆ।
ਹਾਂ, ਪਹੁੰਚ ਹੈਗੀ ਆ।
ਕਿਉਂ ਫੇਰ ਵੀ ਵੋਟਾਂ ਤੇ ਦੇਖੋ 5 ਸਾਲ ਹੁੰਦੇ ਆ, ਇਹ ਕਿਹੜੇ ਆਪਣੇ ਹੈਗਾ ਕੁੰਭ ਦੀ ਨਹਾਉਣੀ 12 ਸਾਲ ਬਾਅਦ ਆਊਗਾ, ਇਹਦਾ 5 ਸਾਲ ਬਾਅਦ ਫੇਰ ਆ ਜਾਣਾ।
ਆਹੋ, ਜੇ ਉਹ ਕੰਮ ਕਰਾਉਣਗੇ ਤਾਂ ਗਾਹਾਂ ਨੂੰ ਵੋਟਾਂ ਵੀ ਲੈ ਲੈਣਗੇ ਇਲਾਕੇ ਦੇ ਲੋਕ ਵੀ ਖੁਸ਼ ਹੋਣਗੇ।
ਬਿਲਕੁਲ ਜੀ, ਜੇ ਇਲਾਕੇ ਦੇ ਵਿੱਚ ਵਿਚਰਨਗੇ, ਮਸਲੇ ਹੱਲ ਕਰਾਉਣਗੇ, ਲੋਕਾਂ ਦਾ ਕਿਆ ਪਤਾ ਜਿਹੜਾ ਮਸਲੇ ਹੱਲ ਕਰਾਊਗਾ, ਜਨਤਾ ਉੱਧਰ ਨੂੰ ਹੋ ਜਾਂਦੀ ਹੁੰਦੀ ਆ, ਲੋਕਾਂ ਦਾ ਉੱਧਰ ਨੂੰ ਹੋ ਜਾਣਾ, ਉਹਨੂੰ ਵੋਟਾਂ ਪਾ ਦੇਣੀਆਂ। ਹੁਣ ਆਪਣੇ ਜਿਹੜਾ MLA ਆ ਬਸੀ ਪਠਾਣਾ ਹਲਕੇ ਦਾ, ਕਿੰਨੀਆਂ ਸੜਕਾਂ ਖਰਾਬ ਹੈ, ਸੜਕਾਂ ਦੇ ਵੀ ਹਾਲ ਦੇਖ ਲਓ ਕੀ ਹੋਇਆ ਵਾ।
ਗੁਰਦੁਆਰਾ ਸਾਹਿਬ ਤੋਂ ਹੀ ਸ਼ੁਰੂ ਹੋ ਜਾਂਦੀਆਂ ਨੇ।
ਆਪਣੀ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਹੋ ਗਈ ਸੜਕ, ਅੱਜ ਤੱਕ ਨਹੀਂ ਉਹ ਸੜਕ ਬਣੀ ਹੈਗੀ। ਸਾਰੀਆਂ ਸੜਕਾਂ ਜਿੰਨੀਆਂ ਲਿੰਕ ਸੜਕਾਂ ਸਾਰੀਆਂ ਇਹ ਟੁੱਟ ਗਈਆਂ, ਮੁੜ ਕੇ ਕੋਈ ਸਾਰ ਨਹੀਂ ਲੱਤੀ ਹੈਗੀ। 3 ਸਾਲ ਹੋ ਜਾਣੇ ਸਰਕਾਰ ਨੂੰ ਤਕਰੀਬਨ, ਨੇੜੇ ਕੰਮ ਲੱਗਿਆ ਵਾ ਜੀ 3 ਸਾਲ ਦੇ ਰਹਿ ਗਏ 2 ਸਾਲ। ਹੁਣ ਮੈਂ ਇੱਕ ਦਿਨ ਸੁਣੀ ਇੰਟਰ ਆਪਣੀ ਮੁੱਖ ਮੰਤਰੀ ਦੀ, ਸੋਸ਼ਲ ਮੀਡੀਆ ਪਰ ਇਹ ਚੱਲਦੀ ਨੇ ਖਬਰਾਂ, ਕਹਿੰਦੇ 1200 ਕਰੋੜ ਰੁਪਈਆ ਦੁਬਾਰਾ ਫੇਰ ਕਰਜ਼ਾ ਲੈ ਲਿਆ। ਸਿਰ ਤਾਂ ਪੰਜਾਬ ਦੇ ਕਰਜ਼ਾ ਹੀ ਚੜ੍ਹੀ ਜਾਂਦਾ, ਤਾਰਨੇ ਦਾ ਕੋਈ ਨਾਂ ਨਹੀਂ ਲੈ ਰਿਹਾ ਹੈਗਾ, ਚੜ੍ਹੀ ਹੋ ਜਾਂਦਾ ਜੀ ਭਾਰ ਆ ਜਿਹੜਾ ਇਹ ਕਰਜ਼ੇ ਦਾ। ਇਹ ਕਿਹਦੇ ਸਿਰ ਆ? ਇਹ ਲੋਕਾਂ ਦੇ ਸਿਰ ਆ।
ਇੱਕ ਇਹ ਕਰਜ਼ੇ ਦਾ ਭਾਰ ਹੈ, ਇੱਕ ਕਿਸਾਨਾਂ ਦੇ ਉੱਤੇ ਵੀ ਮਾਰ ਪੈ ਰਹੀ ਹੈ। ਹੁਣ ਜੇ ਇਹ ਪਾਣੀ ਟੁੱਟਦਾ, ਨਹਿਰ ਟੁੱਟਦੀ ਹੈ, ਤਾਂ ਫਸਲਾਂ ਤਾਂ ਬਾਅਦ 'ਚ ਹੋਰ ਚੀਜ਼ਾਂ ਨੂੰ ਪ੍ਰਭਾਵਿਤ ਕਰੂਗਾ, ਪਹਿਲਾਂ ਫਸਲਾਂ ਨੂੰ ਪ੍ਰਭਾਵਿਤ ਕਰੂਗਾ, ਪਹਿਲਾਂ ਕਿਸਾਨਾਂ ਨੂੰ ਪ੍ਰਭਾਵਿਤ ਕਰੂਗਾ ਪਾਣੀ। ਇੰਨਾ ਗੰਦਾ ਪਾਣੀ ਹੈ ਕਿ ਉਹ ਫਸਲਾਂ ਤਾਂ ਛੱਡਣੀਆਂ ਨਹੀਂ ਉਹਨੇ। ਫਸਲਾਂ ਤੋਂ ਇਲਾਵਾ ਜਿਹੜਾ ਆਪਣਾ ਜ਼ਮੀਨੀ ਪੱਧਰ ਹੈ ਉਹਨੂੰ ਵੀ ਉਹ ਕਿਤੇ ਨਾ ਕਿਤੇ ਢਾਹ ਲਾਊਗਾ, ਉਹ ਵੀ ਕਿਤੇ ਨਾ ਕਿਤੇ ਬਿਮਾਰੀਆਂ ਲਾਊਗਾ, ਉਹ ਮਿੱਟੀ ਨੂੰ ਵੀ ਕੈਂਸਰ ਕਰ ਸਕਦਾ ਜੀ ਉਹ।
ਪਾਣੀ ਤਾਂ ਜੀ ਹੁਣ ਥੋੜ੍ਹਾ ਨਹੀਂ ਆਉਣਾ ਹੈਗਾ, 5-5 ਫੁੱਟ ਪਾਣੀ ਆ ਜਿਹੜਾ, 5-5 ਫੁੱਟ ਪਾਣੀ ਖੜ੍ਹਾ ਆਉਣਾ। ਜਿੱਕਣਾ ਫਲੱਡ ਗੇਟ ਨਹੀਂ ਖੋਲ੍ਹਦੇ ਹੈਗੇ ਆਪਣੇ ਭਾਖੜੇ ਵਾਲੇ, ਜਾਂ ਪਾਣੀ ਇਹ ਖੜ੍ਹਾ ਆਉਂਦਾ, 5-5 ਫੁੱਟ ਖੜ੍ਹਾ ਪਾਣੀ ਆਉਣਾ। ਕੋਈ ਇਹ ਨਾ ਸੋਚੇ ਵੀ ਪਾਣੀ ਥੋੜ੍ਹਾ ਆਊਗਾ, ਪਹਿਲਾਂ ਮੰਗਣ ਨਹੀਂ ਆਉਣਾ, ਉਹਦੇ ਨਾਲੋਂ ਕਈ ਗੁਣਾ ਸਾਫ਼ ਪਾਣੀ ਹੋਣਾ, ਬਿਲਕੁਲ ਇਨਸਾਫ ਨਹੀਂ ਹੈਗਾ, ਬਿਲਕੁਲ
ਨਾਲੇ ਉਹ ਸਾਫ਼ ਨਹੀਂ ਹੋਣਾ, ਉਹ ਗੰਦਾ ਪਾਣੀ ਹੋਊਗਾ। ਇੱਕ ਤਾਂ ਸਾਫ਼ ਪਾਣੀ ਆਉਂਦਾ, ਇੱਕ ਗੰਦਾ ਪਾਣੀ ਆਉਂਦਾ। ਗੰਦੇ ਪਾਣੀ ਦਾ।
ਗੰਦਾ ਪਾਣੀ ਆ ਉਹ। ਸਰਕਾਰ ਨੇ ਕੋਈ ਨਹੀਂ ਸੋਚਿਆ ਹੈਗਾ ਇਹਦੇ ਬਾਰੇ ਵੀ ਅਸੀਂ ਮਸਲਾ ਹੱਲ ਕਰ ਦਈਏ। ਇਹ ਹੁਣ ਬਰਸਾਤ ਆ ਗਈ, ਹੁਣ ਕਿਵੇਂ ਬਾਰਿਸ਼ਾਂ ਹੋ ਰਹੀਆਂ, ਬਸ ਇੱਕ ਮੀਂਹ ਪੈਣ ਦੀ ਉਹ ਦੇਰ ਆ, ਪਾਣੀ ਦਾ 5 ਫੁੱਟ ਖੜ੍ਹਾ ਹੋਣਾ ਪੂਰਾ ਐਨ ਤਬਾਹੀ ਮਚਾਉਂਦਾ ਆਊਗਾ, ਕਿਸੇ ਦਾ ਕੋਈ ਘਰ ਨਹੀਂ ਬਚਣਾ ਹੈਗਾ। ਇੱਥੇ ਜੋ ਤਬਾਹੀ ਮਚਣੀ ਆ ਆ ਕੇ, ਉਹਦਾ ਲਾਗਾ ਪਹਿਲਾਂ ਪਿੱਛੇ ਤਬਾਹੀ ਮਚੂਗੀ ਜਿਹੜੀ ਮਚਣੀ ਹੈ। ਤੁਹਾਨੂੰ ਪਤਾ ਜਿਹੜੇ ਲਾਗ ਲਾਗ ਵਾਲੇ ਪਿੰਡ ਹੈ, ਕਈ ਜਗ੍ਹਾ ਤਾਂ ਹੁਣ ਪਾਣੀ ਨੇ ਖੜ੍ਹਨਾ ਵੀ ਹੈਗਾ, ਜਿੱਕਣਾ ਸੂਆ ਪੈ ਗਿਆ ਉੱਥੇ ਲਾਗ, ਉਹ ਸੂਏ 'ਚ ਪਾਣੀ ਨੇ ਖੜ੍ਹ ਜਾਣਾ ਨਾ, ਉੱਥੇ ਡਾਫ ਲੱਗੂਗੀ, ਉਹ ਡਾਫ ਲੱਗ ਕੇ ਜਿਹੜੀਆਂ ਫਸਲਾਂ ਉਹਨਾਂ ਖਤਮ ਹੋ ਜਾਣਾ ਜਮਾਂ ਤੇ।
ਉਹ ਬਿਮਾਰੀ ਫੈਲੂਗੀ ਉੱਥੇ।
ਲਾਗ ਪਿੰਡ ਵੀ ਪੈ ਗਏ, ਉਹ ਪਿੰਡਾਂ 'ਚ ਵੜਦੇ ਨੇ ਪਾਣੀ ਨੇ ਆ ਕੇ, ਸ਼ਹਿਰ ਦੇ ਵਿੱਚ ਪਾਣੀ ਨੇ ਵੜਨਾ ਹੀ ਵੜਨਾ, ਉਹਨੇ ਕਿਸੇ ਵੀ ਕੀਮਤ ਉਹ ਰੁਕਣਾ ਨਹੀਂ ਹੈਗਾ, ਕਿਉਂਕਿ ਉਹ 25-30 ਕਿਲੋਮੀਟਰ ਪਾਣੀ ਖੜ੍ਹਾ ਉਹ ਤਕਰੀਬਨ। ਦੇਖ ਲਓ ਕਿੰਨੇ ਫੁੱਟ ਨਹਿਰ ਡੂੰਘੀ ਆ, ਲੱਗਦੀ 35-40 ਫੁੱਟ ਡੂੰਘੀ ਨਹਿਰ ਹੋਊਗੀ।
25-30 ਕਿਲੋਮੀਟਰ ਲੰਬਾ ਪਾਣੀ ਆ ਉਹ, ਹੁਣ 5 ਫੁੱਟ ਖੜਾ ਪਾਣੀ ਨੇ ਆਉਣਾ, ਕਿੰਨੀ ਤਬਾਹੀ ਮਚਾਉਂਦਾ ਹੋਊਗਾ। ਇਹ ਸਾਰਾ ਧਿਆਨ ਸਾਡੇ ਜਿੰਨੇ ਵੀ ਲੋਕ ਆ ਇੱਥੇ, ਮੈਂ ਤਾਂ ਬੇਨਤੀ ਕਰਦਾ ਭਾਈ ਇਹ ਧਿਆਨ ਧਰ ਲਓ ਇਸ ਗੱਲ ਬਾਰੇ, ਇਕੱਠੇ ਹੋ ਕੇ ਆਪਾਂ ਸਾਰੇ ਹੀ, ਚਾਹੇ ਸ਼ਹਿਰ ਦੇ ਆ, ਚਾਹੇ ਪਿੰਡਾਂ ਦੇ ਆ, ਚਾਹੇ ਕਿਸਾਨ ਆ, ਚਾਹੇ ਮਜ਼ਦੂਰ ਆ ਜੀ, ਕੋਈ ਵੀ ਆ, ਜਿੰਨਾ ਚਿਰ ਅਸੀਂ ਏਕਾ ਨਹੀਂ ਕਰਕੇ ਚੱਲਦੇ ਹੈਗੇ, ਸਾਡਾ ਮਸਲਾ ਹੱਲ ਇਹ ਨਹੀਂ ਹੋਣਾ ਹੈਗਾ। ਇਹ 'ਚ ਲੋਕਾਂ ਨੂੰ ਹੀ ਮਾਰ ਝੱਲਣੀ ਪੈਣੀ ਆ। ਉਹ ਤਾਂ ਆਪਣੀ ਏਸੀ ਬੈਠੇ ਆ ਦਫ਼ਤਰਾਂ ਦੇ ਵਿੱਚ, ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ। ਅਮਰ ਸਿੰਘ ਜੀ ਬਣ ਕੇ ਬੈਠ ਗਏ, ਸਹੁੰ ਚੁੱਕ ਕੇ ਉਹ ਬੈਠੇ ਆ। ਹੁਣ ਹੈਪੀ ਜੀ ਬੈਠੇ ਆ ਆਪਣੇ, ਪਹਿਲਾਂ ਤਾਂ ਮਿਲਦੇ ਨਹੀਂ ਹੈਗੇ, ਜਾ ਕੇ ਦੇਖ ਲਿਓ ਤੁਸੀਂ, ਕਹਿੰਦੇ ਦਫ਼ਤਰ ਖੋਲ੍ਹਿਆ, ਦਫ਼ਤਰ ਖੋਲ੍ਹਿਆ ਵੀ ਰਹਿ ਗਿਆ, ਹੈਪੀ ਜੀ ਵੀ ਨਹੀਂ ਮਿਲਦੇ ਹੈਗੇ।
ਅੱਛਾ ਜੀ।
ਜਾ ਕੇ ਤੁਸੀਂ ਚੈੱਕ ਕਰਕੇ ਦੇਖ ਲਓ ਮਿਲਦੇ ਕਿ ਨਹੀਂ ਮਿਲਦੇ ਹੈਗੇ। ਇੱਥੇ ਜੋ ਆਪਣੇ ਬਿਆਨ ਦੇ ਦੇਣੇ ਇਹਨਾਂ ਨੇ, ਆਪਣੇ ਰਾਏ ਜੀ ਨੇ, ਹਾਂਜੀ ਅਸੀਂ ਕਰਦੇ ਹਾਂ, ਸਿਰਫ ਬਿਆਨ ਤੱਕ ਹੀ ਸੀਮਤ ਆ, ਹੋਰ ਕਿਸੇ ਗੱਲ ਤੱਕ ਕੋਈ ਸੀਮਤ ਨਹੀਂ ਹੈਗਾ। ਮਸਲਾ ਹੱਲ ਨਹੀਂ ਕਰਾਉਣਾ ਹੈਗਾ ਉਹ ਵੀ ਮਸਲਾ ਹੱਲ ਇਹਨਾਂ ਨੂੰ ਚੁਣੇ ਆ, ਨੁਮਾਇੰਦੇ ਚੁਣੇ ਆ ਲੋਕਾਂ ਨੇ, ਇਹ ਬੜੇ ਉਤਸ਼ਾਹ ਨਾਲ ਇਹਨਾਂ ਨੂੰ ਵੋਟਾਂ ਪਾ ਕੇ ਬਣਾਏ ਆ, ਪਰ ਮਸਲਾ ਹੱਲ ਇਹਨਾਂ ਨੇ ਕੋਈ ਨਹੀਂ ਕਰਾਉਣਾ ਹੈਗਾ। ਮਹਾਰਾਜ ਜੀ ਦੀ ਬਾਣੀ ਵੀ ਕਹਿੰਦੀ ਆ, ਆਪਣਾ ਕਾਰਜ ਆਪਣੇ ਹੱਥੀਂ ਸਵਾਰੀਐ। ਮਹਾਰਾਜ ਜੀ ਕਹਿੰਦੇ ਆਪ ਅੱਗੇ ਹੋ ਜਾਓ ਭਾਈ, ਜੇ ਤੁਸੀਂ ਇਹ ਕੰਮ ਲੋਟ ਕਰਨੇ ਆ, ਨਹੀਂ ਤੁਹਾਡਾ ਕਿਸੇ ਨਹੀਂ ਕਰਨਾ ਹੈਗਾ, ਜਿਹਨੂੰ ਮਰਜ਼ੀ ਚੁਣੀ ਜਾਇਓ। MLA ਪੰਜ, ਉਹ ਤਾਂ ਕਹਿੰਦਾ ਜੀ ਹੈਪੀ ਦੇ ਮੈਂ ਬਿਆਨ ਵੀ ਕਈ ਗੱਲਾਂ ਸੁਣ ਲਏ, ਕਹਿੰਦਾ ਜੀ ਮੈਂ ਤਾਂ ਜੀ ਇੱਕ ਗੱਲਾਂ ਬਣਨਾ ਤਾਂ ਮੈਨੂੰ ਤਾਂ ਪਿਲਸਣ ਲੱਗ ਗਈ, ਬਸ ਜੀ ਮੈਂ ਤਾਂ ਹੁਣ ਕਿਹੜੇ ਖੜਨਾ।
ਜੇ ਇਹੋ ਜਿਹੀ ਸੋਚ ਦੇ MLA ਹੋਣ ਫਿਰ ਤਾਂ ਸਰ ਗਿਆ ਆਪਣਾ।
ਇਹ ਤਾਂ ਦਿਖਦਾ ਹੀ ਦਿਖਦਾ ਜੀ, ਇਹ ਕਿਸੇ ਨੇ ਕੋਈ ਮਸਲਾ ਹੱਲ ਨਹੀਂ ਕਰਨਾ ਹੈਗਾ। ਜੋ ਸੱਚ ਆ ਅਸੀਂ ਤਾਂ ਸੱਚ ਕਹਾਂਗੇ। ਅੱਜ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਮਜ਼ਦੂਰਾਂ ਦੇ ਨਾਲ ਖੜ੍ਹੇ ਹਾਂ, ਵਪਾਰੀਆਂ ਦੇ ਨਾਲ ਖੜ੍ਹੇ ਹਾਂ, ਦੁਕਾਨਦਾਰਾਂ ਦੇ ਨਾਲ ਖੜ੍ਹੇ ਹਾਂ। ਸਾਡੀ ਜਥੇਬੰਦੀ ਹਰ ਇੱਕ ਨਾਲ ਖੜ੍ਹੀ ਆ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲਾਂ ਦੀ ਬੜੀ ਸੋਚ ਆ। ਹੁਣ ਲਗਾਤਾਰ 10 ਦਿਨ ਤੇ ਇਹ ਬਾਹਰ ਸਟੇਟਾਂ ਦੇ ਵਿੱਚ ਇਕੱਠ ਕਰ ਰਹੇ ਆ, ਕਾਨਫਰੰਸਾਂ ਕਰ ਰਹੇ ਆ, ਲੋਕਾਂ ਦੇ ਬੜੇ ਬੜੇ ਇਕੱਠ ਹੋ ਰਹੇ ਆ, ਜੋ ਮੋਰਚੇ ਚੱਲ ਰਹੇ ਆ ਸਾਡੇ, ਉਹਨਾਂ ਵਾਸਤੇ ਕਹਿ ਰਹੇ ਆ ਭਾਈ ਆਪਾਂ ਸਰਕਾਰ ਨੂੰ ਆਪਣੀਆਂ ਮੰਗਾਂ ਬਾਰੇ ਜਾਗਰੂਕ ਕਰਨਾ, ਆਓ ਆਪਾਂ ਰਲ ਕੇ ਚੱਲੀਏ ਸਾਰੇ। ਸਾਡੀ ਵੀ ਇਹੀ ਬੇਨਤੀ ਆ, ਆਪਾਂ ਵੀ ਇੱਕਣਾ ਮਸਲਾ ਹੱਲ ਸਾਰੇ ਰਲ ਕੇ ਕਰ ਲਈਏ SYL ਵਾਲਾ। ਇਹਦਾ ਸਦਾ ਲਈ ਇਹਦਾ ਜੜ ਵੱਢੀ ਜਾਵੇ, ਇਹ 'ਚ ਪਾਣੀ ਨਾ ਪਵੇ ਗੰਦਾ, ਨਾ ਸਾਡੇ ਘਰ ਨਾ ਖਰਾਬ ਹੋਣ, ਕੋਈ ਸਾਡਾ ਕਿਸੇ ਕਿਸਾਨ ਦਾ ਇੱਕ ਰੱਤੀ ਭਰ ਵੀ ਨਾ ਕੋਈ ਨੁਕਸਾਨ ਹੋਵੇ, ਜੇ ਨਾ ਮਜ਼ਦੂਰ ਦਾ ਹੋਵੇ। ਅਸੀਂ ਤਾਂ ਸਾਰਿਆਂ ਨਾਲ ਬਰਾਬਰ ਖੜ੍ਹੇ ਹਾਂ, ਚਾਹੇ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਵਪਾਰੀ ਆ, ਚਾਹੇ ਦੁਕਾਨਦਾਰ ਆ, ਅਸੀਂ ਤਾਂ ਸਾਰਿਆਂ ਨਾਲ ਬਰਾਬਰ ਖੜ੍ਹੇ ਹਾਂ ਜੀ। ਜਦ ਵੀ ਕੋਈ ਸਾਨੂੰ ਆਵਾਜ਼ ਮਾਰੂਗਾ, ਅਸੀਂ ਤੁਰੰਤ ਉਹਨਾਂ ਨਾਲ ਜਦੇ ਖੜਾਂਗੇ ਆ ਕੇ।
ਧੰਨਵਾਦੀ ਹਾਂ ਜੀ ਤੁਹਾਡੇ। ਇਹ ਜਿਹੜੀ ਨਹਿਰ ਹੈ SYL ਨਹਿਰ, ਇਹ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਖਰੜ ਤੋਂ ਹੁੰਦੀ ਹੋਈ ਸਰਹੰਦ ਇਲਾਕੇ ਨੂੰ ਮਾਰ ਪਾਊਗੀ। ਬਹੁਤ ਜ਼ਿਆਦਾ ਪਾਣੀ ਗੰਦਾ ਆਉਣਾ ਹੈ, ਇਸ ਲਈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਇਸ ਵੱਲ ਧਿਆਨ ਦਿੱਤਾ ਜਾਵੇ। ਤੁਹਾਡੇ ਬਹੁਤ ਬਹੁਤ ਰਿਣੀ ਹੋਵਾਂਗੇ ਅਸੀਂ ਅਤੇ ਸਾਨੂੰ ਦਿਓ ਇਜਾਜ਼ਤ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।